ED ਦੀ raid ਦੇ ਦੌਰਾਨ ਇੱਕ ਨੌਕਰ ਦੇ ਘਰੋਂ ਨੋਟਾਂ ਦਾ ਪਹਾੜ ਬਰਾਮਦ ਹੋਇਆ, ਜਿਸ ਨੂੰ ਦੇਖ ਕੇ ED ਦੀ ਟੀਮ ਵੀ ਹੈਰਾਨ ਰਹਿ ਗਈ। ਇਸ ਦੌਰਾਨ raid ਕਰਦਿਆਂ ਟੀਮ ਨੂੰ ਇੰਨੇ ਨੋਟ ਮਿਲੇ ਕਿ ਉਹਨਾਂ ਦੀ ਗਿਣਤੀ ਕਰਨ ਦੇ ਲਈ ਮਸ਼ੀਨਾਂ ਤੱਕ ਮੰਗਵਾਉਣੀਆਂ ਪਈਆਂ। ਦਰਅਸਲ ਇਹ ਪੂਰਾ ਮਾਮਲਾ jharkhand ਦੇ ਰਾਂਚੀ ਦਾ ਦੱਸਿਆ ਜਾ ਰਿਹਾ, ਜਿੱਥੇ ਕਈ ਠਿਕਾਣਿਆਂ ਦੇ ਉੱਪਰ ED ਦੇ ਵੱਲੋਂ raid ਕੀਤੀ ਗਈ ਤੇ ਇਸੇ ਦੌਰਾਨ ਵੱਡੇ ਪੱਧਰ ਦੇ ਉੱਪਰ ਕੈਸ਼ ਬਰਾਮਦ ਹੋਇਆ। ਜਿਸ ਨੌਕਰ ਦੇ ਘਰੋਂ ਇਹ ਕੈਸ਼ ਬਰਾਮਦ ਹੋਇਆ, ਉਸ ਦਾ ਤਾਲੁਕ ਇੱਕ ਮੰਤਰੀ ਦੇ ਨਾਲ ਦੱਸਿਆ ਜਾ ਰਿਹਾ। ਪੇਂਡੂ ਵਿਕਾਸ ਮੰਤਰੀ ਆਲਮਗੀਰ ਆਲਮ, ਜਿਸ ਦੇ ਨਿੱਜੀ ਸਕੱਤਰ ਸੰਜੀਵ ਲਾਲ ਦਾ ਇਹ ਨੌਕਰ ਹੈ, ਜਿਸ ਦੇ ਘਰ ED ਦੀ ਟੀਮ ਦੇ ਵੱਲੋਂ raid ਕੀਤੀ ਜਾ ਰਹੀ ਸੀ। ਤਾਂ ਟੀਮ ਉਸ ਵੇਲੇ ਹੈਰਾਨ ਰਹਿ ਗਈ ਜਦੋਂ ਕੋਨੇ-ਕੋਨੇ ਦੇ ਵਿੱਚੋਂ ਪਈ ਨਕਦੀ ਬਰਾਮਦ ਹੋਈ ਹੈ ਤੇ ਇਸ ਨੂੰ ਜਦੋਂ ਇਕੱਠਾ ਕੀਤਾ ਗਿਆ, ਵੱਖ-ਵੱਖ ਬੈਗਾਂ ਦੇ ਵਿੱਚੋਂ ਵੀ ਇਹ ਨੋਟ ਬਰਾਮਦ ਹੋਏ। ਜਦੋਂ ਇਹਨਾਂ ਸਾਰੇ ਨੋਟਾਂ ਨੂੰ ਇਕੱਠਾ ਕੀਤਾ ਗਿਆ ਟੀਮ ਦੇ ਵੱਲੋਂ, ਤਾਂ ਨੋਟਾਂ ਦਾ ਪਹਾੜ ਬਣ ਗਿਆ ਔਰ ਅਜੇ ਇਸ ਦੀ ਗਿਣਤੀ ਚੱਲ ਰਹੀ ਹੈ ਤੇ ਦੱਸਿਆ ਜਾ ਰਿਹਾ, ਜੋ ਅੰਦਾਜ਼ਾ ਲਗਾਇਆ ਜਾ ਰਿਹਾ ਕਿ 20 ਕਰੋੜ ਤੋਂ ਵੱਧ ਦੀ ਇਹ ਨਕਦੀ ਹੋ ਸਕਦੀ ਹੈ। ਹਾਲਾਂਕਿ ED ਦੀ ਟੀਮ ਵੱਲੋਂ ਗਿਣਤੀ ਕੀਤੀ ਜਾ ਰਹੀ ਹੈ। ਗਿਣਤੀ ਕਰਨ ਦੇ ਲਈ ਮਸ਼ੀਨਾਂ ਤੱਕ ਮੰਗਵਾਉਣੀਆਂ ਪਈਆਂ, ਕਿਉਂਕਿ ਜਿਹੜੀਆਂ ਮਸ਼ੀਨਾਂ ED ਦੇ ਕੋਲ ਮੌਜੂਦ ਸੀ ਉਹ ਘੱਟ ਪੈ ਗਈਆਂ ਇਹਨਾਂ ਨੋਟਾਂ ਦੇ ਅੱਗੇ। ਤਾਂ ਟੀਮ ਦੇ ਵੱਲੋਂ ਹੋਰ ਮਸ਼ੀਨਾਂ ਮੰਗਵਾਈਆਂ ਗਈਆਂ, ਜਿਸ ਨੂੰ ਲੈ ਕੇ ਟੀਮ ਜਿਹੜੀ ਹੈ ਹੁਣ ਉਹਨਾਂ ਮਸ਼ੀਨਾਂ ਦੇ ਜ਼ਰੀਏ ਇਹਨਾਂ ਨੋਟਾਂ ਦੀ ਗਿਣਤੀ ਕਰ ਰਹੀ ਹੈ। ਪਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ 20 ਕਰੋੜ ਤੋਂ ਵੱਧ ਦੀ ਇਹ ਨਕਦੀ ਹੋ ਸਕਦੀ ਹੈ, ਜਿਸ ਤਰੀਕੇ ਦੇ ਨਾਲ ਨੋਟ ਬਰਾਮਦ ਹੋਏ ਹੈ। ਤਸਵੀਰਾਂ ਦੇ ਵਿੱਚ ਵੀ ਦੇਖ ਕੇ ਅੰਦਾਜ਼ਾ ਲਗਾਇਆ ਸਕਦਾ ਹੈ ਕਿ ਕਰੋੜਾਂ ਦੀ ਨਕਦੀ ਇੱਕ ਨੌਕਰ ਦੇ ਘਰੋਂ ਜਿਹੜੀ ਮਿਲੀ ਹੈ, ਬਰਾਮਦ ਹੋਈ ਹੈ। ਉਸ ਨੂੰ ਲੈ ਕੇ ਕਈ ਸਵਾਲ ਜਿਹੜੇ ਉਹ ਖੜੇ ਹੋ ਰਹੇ ਨੇ ਤੇ ਟੀਮ ਇਸ ਦੇ ਉੱਪਰ ਵੀ ਜਾਂਚ ਕਰ ਰਹੀ ਹੈ ਕਿ ਆਖਰ ਇਹ ਨਕਦੀ ਕਿੱਥੋਂ ਆਈ ਹੈ, ਕਿਸ ਮਨਸ਼ੇ ਤਹਿਤ ਇਸ ਦੀ ਵਰਤੋਂ ਕੀਤੀ ਜਾਣੀ ਸੀ, ਕਿੱਥੇ-ਕਿੱਥੇ ਇਹ ਪਹੁੰਚਾਈ ਜਾਣੀ ਸੀ। ਇਸ ਨੂੰ ਲੈ ਕੇ ਵੀ ਪੂਰੀ ਜਾਂਚ ਕੀਤੀ ਜਾ ਰਹੀ ਹੈ, ਪਰ ਫਿਲਹਾਲ ਦੇ ਲਈ ਨੋਟਾਂ ਦੀ ਗਿਣਤੀ ਚੱਲ ਰਹੀ ਹੈ। ਤਸਵੀਰਾਂ ਤੁਹਾਨੂੰ jharkhand ਦੇ ਰਾਂਚੀ ਦੀਆਂ ਦੱਸ ਰਹੇ ਹਾਂ, ਜਿੱਥੇ ਪੇਂਡੂ ਵਿਕਾਸ ਮੰਤਰੀ ਆਲਮਗੀਰ ਆਲਮ ਦੇ ਪਰਸਨਲ ਸੈਕਟਰੀ ਨੇ ਸੰਜੀਵ ਲਾਲ ਤੇ ਉਹਨਾਂ ਦੇ ਅੱਗੋਂ ਨੌਕਰ ਨੇ, ਜਿਨ੍ਹਾਂ ਦੇ ਘਰ ED ਦੀ ਟੀਮ ਪਹੁੰਚੀ। ED ਦੇ ਵੱਲੋਂ raid ਕੀਤੀ ਗਈ ਤੇ ਥਾਂ-ਥਾਂ ਤੇ ਪਏ ਨੋਟਾਂ ਦੇ ਨਾਲ ਭਰੇ ਹੋਏ ਬੈਗ ਜਿਹੜੇ ਉਹ ਮਿਲੇ ਨੇ ਤੇ ਇਸ ਨੂੰ ਲੈ ਕੇ ਹੁਣ ਟੀਮ ਜਾਂਚ ਕਰ ਰਹੀ ਹੈ। ਦਰਅਸਲ ED ਦੇ ਵੱਲੋਂ ਕੁਝ ਯੋਜਨਾਵਾਂ ਦੇ ਵਿੱਚ ਜਿਹੜੀਆਂ ਕਥਿਤ ਅਨਿਯਮਾਂ ਨੂੰ ਲੈ ਕੇ ਜਿਹੜੇ ਗੈਰ ਨਿਯਮ ਨਾਲ ਜੁੜਿਆ ਮਨੀ ਲਾਂਡਰਿੰਗ ਮਾਮਲਾ ਹੈ, ਉਸ ਨੂੰ ਲੈ ਕੇ ਹੀ ਇਹ ਜਾਂਚ ਚੱਲ ਰਹੀ ਹੈ। ਇਸੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਹੁਣ ਤੱਕ ਕਈ ਗ੍ਰਿਫਤਾਰੀਆਂ ਵੀ ਹੋ ਚੁੱਕੀਆਂ ਨੇ। ਖਾਸ ਤੌਰ ਤੇ ਪੇਂਡੂ ਵਿਕਾਸ ਵਿਭਾਗ ਦੇ ਨਾਲ ਜੁੜੇ ਕਈ ਅਧਿਕਾਰੀ ਜਿਹੜੇ ਫੜੇ ਜਾ ਚੁੱਕੇ ਨੇ ਹੁਣ ਤੱਕ, ਤੇ ਇਸੇ ਦੇ ਚਲਦਿਆਂ ਇਹ ਟੀਮ ਵੀ ਪੇਂਡੂ ਵਿਕਾਸ ਮੰਤਰੀ ਆਲਮਗੀਰ ਆਲਮ ਦੇ ਨਿੱਜੀ ਸਕੱਤਰ ਸੰਜੀਵ ਲਾਲ ਦੇ ਨੌਕਰ ਦੇ ਘਰ ਪਹੁੰਚੀ ਤਾਂ raid ਦੌਰਾਨ ਹੈਰਾਨ ਰਹਿ ਗਈ, ਕਿਉਂਕਿ ਬੈਗਾਂ ਦੇ ਵਿੱਚ ਭਰੇ ਹੋਏ ਇਹ ਨੋਟ ਤੇ ਇਸ ਤੋਂ ਇਲਾਵਾ ਹੋਰ ਥਾਵਾਂ ਤੇ ਪਈ ਨਕਦੀ ਜਦੋਂ ਬਰਾਮਦ ਹੁੰਦੀ ਹੈ ਤਾਂ ਉਸ ਨੂੰ ਲੈ ਕੇ ਟੀਮ ਦੇਖ ਕੇ ਹੈਰਾਨ ਹੋ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੀ ਨੋਟਾਂ ਦਾ ਪਹਾੜ ਜਿਹੜਾ ਨਜ਼ਰ ਆ ਰਿਹਾ ਹੈ, ਇਸ ਨੂੰ ਲੈ ਕੇ ਟੀਮ ਦੇ ਵੱਲੋਂ ਮਸ਼ੀਨਾਂ ਜ਼ਰੀਏ ਗਿਣਤੀ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।